ਝੋਨਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ।
ਹਾਂਜੀ ਹਾਂਜੀ, ਖਾਸੇ ਪੈਸੇ ਲੱਗ ਗਏ ਜੀ।
ਕਿੰਨੇ ਕੁ ਲਾਏ ਆ?
ਲੱਗ ਗਿਆ ਜੀ ਪਚਵੰਜਾ ਸੱਠ ਹਜ਼ਾਰ ਰੁਪਇਆ।
ਕੁਆਲਿਟੀ ਬਹੁਤ ਯਾਰ, ਬੜਾ ਉੱਚੀ ਵੱਜਦਾ ਹੈ।
ਹਾਂਜੀ।
ਐ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ।
ਨਜ਼ਾਰੇ ਲਿਆਈ ਰੱਖਦਾ ਜੀ ਬਸ। ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਬਹੁਤ ਸੋਹਣਾ ਸਿਸਟਮ ਆ ਯਾਰ।
ਹਾਂਜੀ। ਧੰਨਵਾਦ ਜੀ।
ਟਰੈਕਟਰ ਬਹੁਤ ਸੋਹਣਾ ਤੇਰਾ।
ਫੋਟੋ ਫੋਟੋ ਕਰਾਉਣੀ ਤਾਂ ਕਰਾ ਲਓ ਜੀ।
ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਫੋਨ ਕਰਕੇ ਮਿਲਦੇ ਆਪਾਂ। ਇੱਕ ਨਾ ਮੈਂ ਤੁਹਾਨੂੰ ਨੰਬਰ ਦਿੰਦਾ।
ਜੀ ਜਨਾਬ।
ਇਹ ਮੁੰਡਾ ਗੁਰਪ੍ਰੀਤ ਹੈ ਤੇ ਇਹਦਾ ਡੀਜੇ ਲੱਗਿਆ ਹੋਇਆ ਸੀਗਾ ਬਹੁਤ ਉੱਚਾ ਟਰੈਕਟਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਐਂਬੂਲੈਂਸ ਨੂੰ ਇਹਨੇ ਸਾਈਡ ਨਹੀਂ ਦਿੱਤੀ, ਸਕੂਲ ਵੈਨ ਨੂੰ ਸਾਈਡ ਨਹੀਂ ਦਿੱਤੀ ਇਹਨੇ।
ਠੀਕ ਹੈ ਜੀ।
ਤੇ ਆਹ ਨੰਬਰ ਲਓ, ਇਹਨੂੰ ਤੁਹਾਡੇ ਵੱਲੋਂ ਫੋਨ ਕਰੋ, ਠੀਕ ਹੈ?
ਠੀਕ ਹੈ ਜੀ।
ਮੈਂ ਕਰਕੇ ਲਿਆ ਕਵਰ ਇਹਨੂੰ ਸਾਰਾ। ਆਹ ਨੰਬਰ ਨੋਟ ਕਰੋ।
ਹੈਲੋ।
ਸਰਦਾਰ ਗੁਰਪ੍ਰੀਤ ਸਿੰਘ ਜੀ?
ਹਾਂਜੀ ਹਾਂਜੀ।
ਕੇਵਲ ਸਿੰਘ ਐਸ ਆਈ ਬੋਲਦਾ ਜੀ।
ਹਾਂਜੀ ਹਾਂਜੀ, ਕਿੱਥੋਂ ਜੀ?
ਇੱਥੋਂ ਥਾਣੇ ਤੋਂ ਬੋਲਦਾ ਲੋਕਲ।
ਛੋਟੇ ਵੀਰ, ਸਾਈਡ ਤੇ ਲਾਇਓ ਮਾੜਾ ਜਿਹਾ, ਸਾਈਡ ਤੇ ਉੱਥੇ ਲਾਇਓ, ਸਾਈਡ ਤੇ।
ਹਾਂਜੀ ਹਾਂਜੀ। ਹਾਂ।
ਬੰਦ ਕਰਿਓ ਇੱਕ ਮਿੰਟ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਝੋਨਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ।
ਹਾਂਜੀ ਹਾਂਜੀ, ਖਾਸੇ ਪੈਸੇ ਲੱਗ ਗਏ ਜੀ।
ਕਿੰਨੇ ਕੁ ਲਾਏ ਆ?
ਲੱਗ ਗਿਆ ਜੀ ਪਚਵੰਜਾ ਸੱਠ ਹਜ਼ਾਰ ਰੁਪਇਆ।
ਕੁਆਲਿਟੀ ਬਹੁਤ ਯਾਰ, ਬੜਾ ਉੱਚੀ ਵੱਜਦਾ ਹੈ।
ਹਾਂਜੀ।
ਐ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ।
ਨਜ਼ਾਰੇ ਲਿਆਈ ਰੱਖਦਾ ਜੀ ਬਸ।
ਹਾਂ, ਪੂਰਾ ਨਜ਼ਾਰਾ ਹਨਾ, ਛੱਡ ਕੇ ਹੀ ਰੱਖਦੇ ਹੋ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇਰਾ ਨੰਬਰ ਦੇ ਯਾਰ, ਕਿੱਥੋਂ ਲਾਇਆ ਸਿਸਟਮ ਇਹ?
ਇਹ ਜੀ ਡੇਢ ਤੋਂ ਲਵਾਇਆ।
ਅੱਛਾ, ਨੰਬਰ ਦੇ ਯਾਰ ਤੇਰਾ, ਮੈਂ ਲਵਾਉਣਾ ਹੈ।
ਹਾਂਜੀ।
ਆਪਣਾ ਵੀ ਝੋਨਾ ਇੱਥੇ ਮੰਡੀ 'ਚ।
ਅੱਛਾ ਅੱਛਾ ਜੀ।
ਨੰਬਰ ਦੇ ਤੇਰਾ। ਆ ਲਓ, ਡਾਇਲ ਕਰ ਦਿਓ।
ਹਾਂਜੀ। ਲਓ ਜੀ।
ਮਿਸ ਕਾਲ ਮਾਰ ਲਿਓ, ਠੀਕ ਹੈ?
ਹਾਂਜੀ ਹਾਂਜੀ, ਕੋਈ ਨਾ।
ਆ ਗਈ ਮਿਸ ਕਾਲ। ਲਾ ਲਓ ਝੋਨਾ, ਮੈਂ ਕਰਦਾ ਕਾਲ ਤੁਹਾਨੂੰ, ਠੀਕ ਹੈ?
ਹਾਂਜੀ ਹਾਂਜੀ।
ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਬਹੁਤ ਸੋਹਣਾ ਸਿਸਟਮ ਆ ਯਾਰ।
ਹਾਂਜੀ। ਧੰਨਵਾਦ ਜੀ।
ਟਰੈਕਟਰ ਬਹੁਤ ਸੋਹਣਾ ਤੇਰਾ।
ਫੋਟੋ ਫੋਟੋ ਕਰਾਉਣੀ ਤਾਂ ਕਰਾ ਲਓ ਜੀ।
ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਫੋਨ ਕਰਕੇ ਮਿਲਦੇ ਆਪਾਂ। ਮੈਂ ਇੱਥੇ ਮੰਡੀ 'ਚ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ।
ਠੀਕ ਹੈ, ਓਕੇ, ਧੰਨਵਾਦ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਆ, ਇੱਕ ਵਾਰੀ ਆ ਕੇ ਮਿਲ ਜਾ ਚੰਡੀਗੜ੍ਹ, ਓ ਇੱਕ ਵਾਰੀ ਆ ਕੇ ਮਿਲ ਜਾ ਚੰਡੀਗੜ੍ਹ।
ਕੇਵਲ, ਕੇਵਲ,
ਜਨਾਬ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਬੈਠੋ ਇੱਕ ਮਿੰਟ। ਆ ਇੱਕ ਨਾ ਮੈਂ ਤੁਹਾਨੂੰ ਨੰਬਰ ਦਿੰਦਾ, ਇਹ ਮੁੰਡਾ ਗੁਰਪ੍ਰੀਤ ਹੈ ਤੇ ਇਹਦਾ ਡੀਜੇ ਲੱਗਿਆ ਹੋਇਆ ਸੀਗਾ ਬਹੁਤ ਉੱਚਾ ਟਰੈਕਟਰ ਤੇ, ਐਂਬੂਲੈਂਸ ਨੂੰ ਇਹਨੇ ਸਾਈਡ ਨਹੀਂ ਦਿੱਤੀ, ਸਕੂਲ ਵੈਨ ਨੂੰ ਸਾਈਡ ਨਹੀਂ ਦਿੱਤੀ ਇਹਨੇ।
ਜੀ ਜਨਾਬ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਨੰਬਰ ਲਓ, ਇਹਨੂੰ ਤੁਹਾਡੇ ਵੱਲੋਂ ਫੋਨ ਕਰੋ, ਠੀਕ ਹੈ?
ਠੀਕ ਹੈ ਜੀ।
ਮੈਂ ਕਰਕੇ ਲਿਆ ਕਵਰ ਇਹਨੂੰ ਸਾਰਾ। ਆਹ ਨੰਬਰ ਨੋਟ ਕਰੋ, ਗੁਰਪ੍ਰੀਤ ਦਾ ਨਾਂ ਇਹਦਾ।
ਠੀਕ ਹੈ ਜੀ।
ਇਹਨੂੰ ਬੁਲਾਓ ਇਹਨੂੰ ਹੁਣ, ਇਹਨੂੰ ਕੋਈ ਵੀ ਥਾਣੇ ਆ।
Speaking to someone else.
Hello.
Sardar Gurpreet Singh ji?
ਹਾਂਜੀ ਹਾਂਜੀ।
ਕੇਵਲ ਸਿੰਘ ਐਸਆਈ ਬੋਲਦਾ ਜੀ।
ਅਹ ਹਾਂਜੀ ਹਾਂਜੀ, ਕਿੱਥੋਂ ਜੀ?
ਇੱਥੋਂ ਥਾਣੇ ਤੋਂ ਬੋਲਦਾ ਲੋਕਲ।
ਹੈਲੋ, ਹਾਂਜੀ, ਕੌਣ ਬੋਲਦਾ ਜੀ?
ਕੇਵਲ ਸਿੰਘ ਬੋਲਦਾ ਐਸਆਈ।
ਹਾਂ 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 ਹਾਂਜੀ ਹਾਂਜੀ, ਦੱਸੋ ਜੀ।
ਉਹ ਤੁਸੀਂ ਆਏ ਸੀ ਨਾ ਘੰਟਾ ਕੁ ਪਹਿਲਾਂ ਮੰਡੀ 'ਚ ਝੋਨਾ ਲੈ ਕੇ?
ਹਾਂਜੀ ਹਾਂਜੀ ਹਾਂਜੀ।
ਹਾਂ, ਸਾਹਿਬ ਨੇ ਬੁਲਾਇਆ ਤੇ ਆਓ ਥਾਣੇ ਯਾਰ।
ਕੀ ਕੀ ਗੱਲ ਹੋ ਗਈ ਜੀ? ਮੈਂ ਤਾਂ ਜੀ ਇੱਥੇ ਜ- ਜਾਣਦਾ ਵੀ ਨਹੀਂ ਜੀ ਕਿਸੇ ਨੂੰ, ਮੈਂ ਤਾਂ ਮਾਸੀ ਕੋਲੇ ਆਇਆ ਜੀ, ਝੋਨਾ ਸਾਡੇ ਵਿਕਦਾ ਨਹੀਂ ਉੱਥੇ ਤੇ।
ਉਹ ਯਾਰ ਵਿਕੇ ਨਾ ਵਿਕੇ, ਸਾਹਿਬ ਨੇ ਬੁਲਾਇਆ, ਆ ਇੱਕ ਵਾਰ।
ਮੈਂ ਮਾਸੜ ਜੀ ਨੂੰ ਪੁੱਛਦਾ ਜੀ, ਮੈਂ ਲੈ ਕੇ ਆਉਣਾ ਜੀ।
ਉਹਨੂੰ ਪੁੱਛੇ ਲੋਕਲ ਨਹੀਂ ਹੈ?
ਤੇ ਲੋਕਲ ਨਹੀਂ ਤੂੰ?
ਨਹੀਂ, ਮੈਂ ਲੋਕਲ ਨਹੀਂ ਜੀ, ਮੈਂ ਤਾਂ ਸੱਤਰ ਕਿਲੋਮੀਟਰ ਦੂਰ ਤੋਂ ਆਇਆ ਜੀ, ਸਾਡੇ ਝੋਨਾ ਨਹੀਂ ਵਿਕਦਾ ਉੱਥੇ, ਮੈਂ ਤਾਂ ਇੱਥੇ ਮਾਸੀ ਕੋਲੇ ਵੇਚਣ ਆਇਆ ਜੀ।
ਸਾਹਿਬ ਬੁਲਾਈ ਜਾਂਦੇ ਆ।
ਉਹਨਾਂ ਕੋ ਮਾਸ ਮਾਸੀ ਮਾਸੜ ਨੂੰ ਲਿਆ ਕੇ ਇਹਨੂੰ ਨਾਲ ਫਿਰ।
ਨਾਲ ਲਿਆ ਕਿਸੇ ਨੂੰ ਜਾਂ ਮਾਸੀ ਮਾਸੜ ਨੂੰ ਲਿਆ ਆਪਦੇ ਨੂੰ ਨਾਲ।
ਜੀ ਠੀਕ ਠੀਕ ਹੈ ਜੀ, ਠੀਕ ਹੈ ਜੀ, ਕੋਈ ਨਾ ਜੀ।
ਠੀਕ।
ਕੇਵਲ ਸਿੰਘ, ਕਿਸਾਨੀ ਦਾ ਵੀ ਮਾੜਾ ਹੀ ਹਾਲ ਹੈ ਯਾਰ, ਹਨਾ?
ਬੁਰਾ ਹਾਲ ਆ ਸਾਹਿਬ।
ਝੋਨਾ ਹੀ ਸੱਠ ਸੱਤਰ ਕਿਲੋਮੀਟਰ ਤੋਂ ਲੈ ਕੇ ਆਇਆ ਵਿਚਾਰਾ, ਹਨਾ?
ਇਹ ਤਾਂ ਹੈ ਜੀ।
ਤੇ ਪਰ ਹੁਣ ਉਹ ਕੰਮ ਖਰਾਬ ਹੈ ਨਾ ਜਿਹੜਾ ਸੜਕ ਤੇ ਇੰਨਾ ਉੱਚੀ ਡੀਜੇ ਵਜਾਉਂਦਾ ਜਾਂਦਾ ਇਹ ਯਾਰ, ਹਨਾ?
ਜਨਾਬ ਇਹ ਨਸ਼ੇ ਨੁਸ਼ੇ ਤੇ ਰੱਜੇ ਹੁੰਦੇ ਆ, ਪਤਾ ਇਹਨਾਂ ਨੂੰ ਲੱਗਦਾ ਨਹੀਂ।
ਨਹੀਂ, ਮੁੰਡਾ ਪੜ੍ਹਿਆ ਲਿਖਿਆ ਲੱਗਦਾ ਸੀ।
ਪੜ੍ਹੇ ਲਿਖੇ ਵੀ ਜਨਾਬ ਖ- ਕਰੀ ਜਾਂਦੇ ਨਸ਼ਾ ਜੀ।
ਮੈਂ ਇਹਦਾ ਮੰਡੀ 'ਚ ਵੜਦਿਆਂ ਸਾਰ ਟਰੈਕਟਰ ਰੋਕ ਕੇ ਫੇਰ ਹੀ ਲੈ ਕੇ ਆਇਆ ਨੰਬਰ ਇਹਦਾ। ਮੈਂ ਮੈਨੂੰ ਵੀ ਫੋਨ ਗਿਆ, ਕਹਿੰਦੇ ਜੀ ਆਹ ਟਰੈਕਟਰ ਜਾਂਦਾ ਸੜਕ ਤੇ ਝੋਨੇ ਵਾਲਾ, ਤੇ ਕਹਿੰਦੇ ਫੁੱਲ ਛੱਡੀ ਆਵਾਜ਼ ਆਂਦੇ, ਸੁਣਦੇ ਹੀ ਨਹੀਂ ਨਾ ਐਂਬੂਲੈਂਸ ਦਾ ਹੂਟਰ ਸੁਣਿਆ। ਤੇ ਉਹ ਐਂਬੂਲੈਂਸ ਵਾਲੇ ਮੁੰਡੇ ਦੀ ਕਾਲ ਆਈ, ਕਹਿੰਦਾ ਜੀ ਮੈਂ ਪਿੱਛੇ ਹੂਟਰ ਮਾਰਦਾ ਜਾਂਦਾ, ਕਹਿੰਦਾ ਇੰਨਾ ਫੁੱਲ ਆਵਾਜ਼ ਛੱਡੀ ਇਹਨਾਂ ਦਾ ਉਹਦੀ ਸਾਊਂਡ ਸਿਸਟਮ ਦੀ, ਤੇ ਕਹਿੰਦਾ ਸਕੂਲ ਵਾਲੀਆਂ ਵੈਨਾਂ ਮਗਰਾਂ ਦਾ।
ਜੀ।
ਤੇ ਮੈਂ ਤਾਂ ਮੁੰਡਾ ਪੜ੍ਹਿਆ ਲਿਖਿਆ, ਤੂੰ ਵੇਖੀ ਆਊਗਾ ਨਾ ਤੇਰੇ ਸਾਹਮਣੇ।
ਚਲੋ ਕਰਦੇ ਜੀ।
ਪਰ ਔਖਾ ਯਾਰ ਕਿਸਾਨੀ ਦਾ ਵੀ, ਹਨਾ?
ਜੀ।
ਬੜਾ ਧਿਆਨ ਰੱਖਿਓ, ਆਊਗਾ ਨਾ ਤੇ ਦੇਖਿਓ ਨਾਲ ਕੌਣ ਕੌਣ ਆਉਂਦਾ, ਠੀਕ?
ਮੈਂ ਭੇਜਦਾ ਜੀ ਜਾ ਕੇ ਤੇ।
ਕੋਈ ਲੋਕਲ ਸਰਪੰਚ ਵਗੈਰਾ ਨਾ ਲੈ ਕੇ ਆ ਜਾਣ ਕਿਤੇ।
ਹਾਂਜੀ ਠੀਕ। ਠੀਕ ਹੈ ਜਨਾਬ, ਲੱਗਦਾ ਉਹ ਆ ਹੀ ਗਏ ਜੀ।
ਇਕੱਲਾ ਹੀ ਆਇਆ?
ਨਹੀਂ, ਨਾਲ ਦੋ ਜਣੇ ਆ ਜੀ, ਇੱਕ ਲੇਡੀਜ਼ ਇੱਕ ਜੈਂਟਸ ਜੀ।
ਬੁਲਾ ਲਓ।
ਆ ਵੀ ਕਾਕਾ।
ਆ ਗਏ।
ਹਾਂਜੀ ਹਾਂਜੀ,
ਉਹ ਜਨਾਬ, ਤੁਸੀਂ ਤਾਂ ਇੱਥੇ ਹੁਣ ਮੈਨੂੰ ਮਿਲੇ ਨਹੀਂ ਸੀ ਮੰਡੀ ਦੇ ਵਿੱਚ ਜੀ।
ਹਾਂ ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਥੇ ਝੋਨਾ ਵੇਚਣ ਆਏ ਜੀ, ਸਾਡੇ ਤਾਂ ਵਿਕਦਾ ਨਹੀਂ ਜੀ ਉੱਥੇ। ਉਹ ਉੱਥੇ ਨਾ ਰੇਟ ਹੈ ਜੀ, ਨਾ ਕੋਈ ਮੰਡੀ ਮੁੰਡੀ ਹੈ, ਸਾਡੇ ਤਾਂ ਮਿਲਦਾ ਨਹੀਂ ਕੋਈ, ਚੱਕਣ ਵਾਲੇ ਵੀ ਹੈ ਨਹੀਂ।
ਓਏ ਹੋਏ,
ਮੈਂ ਸੱਤਰ ਕਿਲੋਮੀਟਰ ਤੋਂ ਆਇਆ ਜੀ ਵੇਚਣ।
ਅੱਛਾ ਚਲੋ ਬੈਠੋ।
ਹਾਂਜੀ।
ਹਾਂਜੀ ਵੀਰੇ, ਇਹਨੂੰ ਕਿਵੇਂ ਬੁਲਾਇਆ ਮੇਰੇ ਭਾਂਜੇ ਨੂੰ?
ਭਾਣਜਾ ਤੁਹਾਡਾ ਸੱਚੀ ਇਹ ਝੋਨਾ ਵਢਾਉਣਾ ਹੈ ਤੁਹਾਡੇ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ, ਇਹਨਾਂ ਦਾ ਤਾਂ ਆਪਦਾ ਝੋਨਾ ਨਹੀਂ ਇਹਨਾਂ ਦੇ ਪਿੰਡ ਵਿਕਦਾ ਤੇ ਉਹ ਲੈ ਕੇ ਆਏ ਸੀ ਝੋਨੇ ਨੂੰ ਇੱਥੇ।
ਪਿੰਡ ਵਿਕਦਾ ਨਹੀਂ?
ਪਿੰਡ ਨਹੀਂ ਵਿਕਦਾ ਜੀ ਸਾਡੇ।
ਕਿੰਨੀ ਕੁ ਦੂਰ ਹੈ ਪਿੰਡ ਇਹਨਾਂ ਦਾ?
ਇਹਨਾਂ ਦਾ ਰਸਤਾ ਪੈ ਜਾਂਦਾ, ਮੈਨੂੰ ਪਤਾ ਨਹੀਂ ਹੈ ਤਾਂ ਵੀ ਕਿਲੋਮੀਟਰ ਦੇ ਹਿਸਾਬ ਨਾਲ ਤਿੰਨ ਚਾਰ ਘੰਟਿਆਂ ਦਾ ਰਾਹ ਹੈ ਇਹਨਾਂ ਦਾ ਪਿੰਡ ਨੂੰ ਜਾ ਕੇ।
ਅੱਛਾ, ਬੱਸ ਤੇ ਤਿੰਨ ਚਾਰ ਘੰਟੇ ਲੱਗ।
ਹਾਂ, ਤਿੰਨ ਚਾਰ ਘੰਟੇ ਬੱਸ ਤੇ ਲਾ- ਲੰਘ ਜਾਂਦੇ ਆਰਾਮ ਨਾਲ।
ਬਾਈ ਜੀ
ਇਹ ਮਾਸੜ ਆ ਇਹਨਾਂ ਦੀ।
ਹਸਬੈਂਡ ਤੁਹਾਡੇ?
ਹਾਂਜੀ ਹਾਂਜੀ।
ਮੁੰਡਾ ਨਾ ਜੀ ਟਰੈਕਟਰ ਬਹੁਤ ਸੋਹਣਾ, ਇਹਦੇ ਕੋਲ ਪੰਦਰਾਂ ਵੀਹ ਲੱਖ ਦਾ ਟਰੈਕਟਰ ਹੈ।
ਹਾਂਜੀ ਹਾਂਜੀ।
ਮੈਨੂੰ ਵੇਖ ਕੇ ਚਲੋ ਵਧੀਆ ਗੱਲ ਹੈ, ਜੱਟਾਂ ਦੇ ਮੁੰਡੇ ਖੇਤੀਬਾੜੀ ਕਰਦੇ, ਮਿਹਨਤ ਕਰਦੇ, ਮੈਨੂੰ ਚੰਗਾ ਲੱਗਦਾ, ਠੀਕ ਹੈ, ਕਿਉਂਕਿ ਸਾਰੇ ਜੱਟ ਜ਼ਿਮੀਂਦਾਰ ਪੇਂਡੂ ਪਰਿਵਾਰਾਂ ਚੋਂ ਆਪਾਂ।
ਹਾਂਜੀ।
ਪਰ ਇਹਦੀ ਇੱਕ ਬਹੁਤ ਵੱਡੀ ਗਲਤੀ ਹੈ ਗੁਰਪ੍ਰੀਤ ਤੇਰੀ।
ਕਿਵੇਂ ਜੀ?
ਮੈਂ ਤੈਨੂੰ ਪਛਾਣ ਲਿਆ, ਮੈਂ ਮੰਡੀ 'ਚ ਰੋਕਿਆ ਸੀ, ਠੀਕ ਹੈ।
ਹਾਂਜੀ ਹਾਂਜੀ।
ਮੈਂ ਤੈਨੂੰ ਜਾਣ ਕੇ, ਮੈਂ ਸਿਵਲ 'ਚ ਹੀ ਸੀਗਾ ਹਲੇ, ਮੈਂ ਹਜੇ ਆਉਣਾ ਸੀਗਾ ਡਿਊਟੀ ਤੇ, ਮੈਨੂੰ ਕਾਲ ਗਈ ਐਂਬੂਲੈਂਸ ਦੀ।
ਠੀਕ ਹੈ ਜੀ।
ਤੁਹਾਡਾ ਸਿਸਟਮ ਮੈਂ ਉੱਥੇ ਵੀ ਕਿਹਾ ਨਾ ਮੰਡੀ 'ਚ ਤੈਨੂੰ ਰੋਕ ਕੇ ਵੀ ਯਾਰ ਬਹੁਤ ਆਵਾਜ਼ ਛੱਡੀ ਵੀ ਸੀ, ਹਨਾ, ਠੀਕ ਹੈ।
ਹਾਂਜੀ। ਉਹ ਤਾਂ ਜੀ ਸਾਰੇ ਹੀ ਚਲਾਉਂਦੇ ਜੀ ਗਾਣੇ, ਮੈਂ ਵੀ ਚਲਾਈ ਬੈਠਾ ਸੀਗਾ ਜੀ। ਫਿਰ ਊਂ ਤਾਂ ਟਰੈਕਟਰ ਤੋਰਨਾ ਹੀ ਔਖਾ ਜੀ।
ਨਹੀਂ ਗਾ
ਚੱਲ ਇੰਨੇ ਨਾ ਵੀਰ ਜੀ ਐ ਹੋ ਜਾਂਦਾ ਵੀ ਸਫ਼ਰ ਲੰਘ ਜਾਂਦਾ, ਚੱਲ ਬੱਚੇ ਤਾਂ ਅੱਜ ਕੱਲ੍ਹ ਦੇ ਸੌਂਦੇ ਹੀ ਆ, ਕਿੱਥੇ ਰੁਕਦੇ ਆ।
ਭੈਣ ਜੀ, ਟਾਈਮ ਪਾਸ ਤਾਂ ਹੋ ਜਾਂਦਾ, ਮੈਂ ਸਹਿਮਤ ਹਾਂ ਉਸ ਗੱਲ ਨਾਲ, ਪਰ ਅਸਲ ਦੇ ਵਿੱਚ ਜਿਹੜੀ ਗਲਤੀ ਤੋਂ ਬੁਲਾਇਆ ਉਹ ਤੁਸੀਂ ਮੈਨੂੰ ਪੁੱਛੀ ਨਹੀਂ ਵੀ ਗਲਤੀ ਕੀ ਹੈ ਇਹਦੀ।
ਹਾਂਜੀ। ਤੇ ਹਾਂਜੀ ਦੱਸੋ ਕੀ ਗਲਤੀ? ਮੈਂ ਤਾਂ ਆਪ ਇਹੀ ਗੱਲ ਕਹਿੰਦੀ, ਮੈਂ ਤਾਂ ਇਹਨੂੰ ਵੀ ਪੁੱਛਿਆ ਵੀ ਪੁੱਤ ਬੁਲਾਇਆ ਕਿਹੜੀ ਗੱਲੋਂ ਆਪਾਂ ਨੂੰ।
ਮੈਂ ਤਾਂ ਜੀ ਕੋਈ ਟ੍ਰੈਫਿਕ ਵੀ ਨਹੀਂ ਕੋਈ ਤੋੜਿਆ ਜੀ ਰੂਲ ਕੋਈ। ਮੈਂ ਜਦੋਂ ਆਉਂਦਾ ਸੀਗਾ ਜੀ, ਲਾਈਟਾਂ ਲੂਟਾਂ ਆਂਗਾ ਰਾਹ ਦੇ ਵਿੱਚ ਜੀ, ਰੋਕ ਕੇ ਟਪਾਇਆ ਜੀ, ਨਾ ਹੀ ਮੈਂ ਕੋਈ ਬਾਹਲੇ ਹਾਰਨ ਮਾਰੇ ਜੀ ਕਿਤੇ ਵੀ।
ਨਹੀਂ
ਨਹੀਂ, ਗੀਤ ਤੂੰ ਸੁਣਨਾ ਕਿ ਲੋਕਾਂ ਨੂੰ ਸੁਣਾਉਣਾ? ਪਹਿਲਾਂ ਤਾਂ ਤੂੰ ਇਹ ਦੱਸ ਦੇ। ਐਨੀ ਆਵਾਜ਼ ਕਰਕੇ ਸਾਫ਼ ਦੱਸੀ ਜਾਂਦੇ ਕਿ ਬਹੁਤ
ਗੀਤ ਗੀਤ ਦਾ ਜੀ ਫਿਰ ਮੈਂ ਕਿਹੜਾ ਗਲਤ ਲਾਏ ਸੀ, ਚੰਗੇ ਚੰਗੇ ਗੁਰਦਾਸ ਮਾਨ ਦੇ ਗਾਣੇ ਲਾਏ ਹੋਏ ਸੀਗੇ ਜੀ।
ਉੱਚੀ ਆਵਾਜ਼ ਕਰਕੇ ਲਾਉਣੇ ਸੀ।
ਨਹੀਂ, ਚੰਗੇ ਤਾਂ ਗਾਣੇ ਲਾਏ ਸੀ ਛੋਟੇ ਵੀਰ। ਮੈਂ ਤਾਂ ਤੈਨੂੰ ਇਹ ਪੁੱਛ ਰਿਹਾ ਵੀ ਤੂੰ ਕਿੰਨਾ ਸਫ਼ਰ ਕਰਕੇ ਆਇਆ
ਮੈਂ ਸੱਤਰ ਅੱਸੀ ਕਿਲੋਮੀਟਰ ਆਇਆ ਜੀ।
ਇੰਨੀ ਦੂਰ, ਠੀਕ ਹੈ।
ਹਾਂਜੀ।
ਇੱਥੇ ਮਾਸੜ ਨੇ ਕਹਿੰਦਾ ਵੀ ਝੋਨਾ ਵਿਕਾ ਦਿੰਦਾ ਮੈਂ ਤੇਰਾ।
ਹਾਂਜੀ ਹਾਂਜੀ।
ਹੁਣ ਤੂੰ ਦੇਖ, ਜੇ ਤੂੰ ਸੱਠ ਸੱਤਰ ਅੱਸੀ ਜਿੰਨੇ ਕਿਲੋਮੀਟਰ ਤੋਂ ਵੀ ਆਇਆ, ਕਾਰ ਵਰਗਾ ਜਹਾਜ਼ ਵਰਗਾ ਤੇਰਾ ਟਰੈਕਟਰ ਹੈ, ਐਡਾ ਤੇਰੇ ਸਿਸਟਮ ਲੱਗਿਆ ਹੈਗਾ ਜਿੱਡਾ ਵਿਆਹ ਤੇ ਡੀਜੇ ਲੱਗਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਡੈਕ ਟੇਪਾਂ ਪਹਿਲਾਂ ਵੀ ਲੱਗੇ ਹੁੰਦੇ ਸੀ, ਆਪਦੇ ਤੱਕ ਆਵਾਜ਼ ਸੀਮਤ ਹੁੰਦੀ ਸੀ ਨਾ ਉਹਨਾਂ ਦੀ।
ਹਾਂਜੀ।
ਕਿਸੇ ਦੇ ਸ਼ੌਂਕ ਤੇ ਕੋਈ ਪਾਬੰਦੀ ਨਹੀਂ ਗੀ, ਤੁਸੀਂ ਆਪਦੇ ਸ਼ੌਂਕ ਪਾਲੋ, ਹਰੇਕ ਬੰਦਾ ਆਜ਼ਾਦ ਹੈ, ਨਿੱਜੀ ਸੋਚ ਹੈ, ਨਿੱਜੀ ਜ਼ਿੰਦਗੀ ਹੈ। ਜਿਹੜਾ ਤੂੰ ਸੱਠ ਸੱਤਰ ਕਿਲੋਮੀਟਰ ਜਿੰਨਾ ਵੀ ਸਫ਼ਰ ਕਰਕੇ ਆਇਆ ਹੈ, ਸਾਰੇ ਰਾਹ ਲੱਗਿਆ ਨਾ ਡੀਜੇ ਆਹ ਸਿਸਟਮ ਤੇਰਾ, ਸਾਊਂਡ ਸਿਸਟਮ?
ਇਹ ਤਾਂ ਜੀ ਫਿਰ ਇਹਦੇ ਬਿਨਾਂ ਟਰੈਕਟਰ ਤੁਰਨਾ ਸੌਖਾ ਨਹੀਂ ਲੱਗਦਾ ਜੀ, ਢੂਹੀ ਵੀ ਦੁਖਣ ਲੱਗ ਜਾਂਦੀ ਜੀ, ਅੱਕ ਜਾਂਦਾ ਜੀ ਬੰਦਾ ਬੈਠਾ ਬੈਠਾ ਜੀ।
ਨਹੀਂ ਜਿੰਨਾ ਨਹੀਂ, ਇਹਦੇ ਵਿੱਚ ਕੋਈ ਮੈਡੀਸਨ ਹੁੰਦੀ ਹੈ? ਜਿਨ੍ਹਾਂ ਦੇ ਵਿੱਚ ਹੁਣ ਜਿਨ੍ਹਾਂ ਦੇ ਵਿਚਾਰਿਆਂ ਦੇ ਲੱਗੇ ਨਹੀਂ, ਜਿਹਨਾਂ ਕੋਲ ਟਰੈਕਟਰ ਹੀ ਸੱਠ ਸੱਠ ਪੰਜਾਹ ਪੰਜਾਹ ਹਜ਼ਾਰ ਦੇ, ਉਹ ਵੀ ਤਾਂ ਟਾਈਮ ਪਾਸ ਕਰਦੇ ਆ ਨਾ ਛੋਟੇ ਵੀਰ।
ਬਸ ਉਹ ਹਾਰਮੋਨ ਥੋੜ੍ਹੇ ਜਿਹੇ ਐਕਸਾਈਟ ਹੋ ਜਾਂਦੇ ਜੀ, ਉਹਦੇ ਨਾਲ ਬੰਦਾ ਬਸ ਉੱਡਿਆ ਆਉਂਦਾ ਜੀ।
ਹੂੰ ਨਹੀਂ ਤਾਂ ਪਰ ਹੁਣ ਇੱਕ ਚੀਜ਼ ਦੇਖੋ ਨਾ ਤੁਸੀਂ ਵੀ ਇੰਨੀ ਦੂਰ ਤੋਂ ਤੂੰ ਟਰੈਕਟਰ ਚਲਾ ਕੇ ਲੈ ਕੇ ਆਇਆ, ਤੈਨੂੰ ਪਤਾ ਤੇਰੇ ਪਿੱਛੇ ਕੀ ਕੀ ਹੋ ਕੇ ਹਟਿਆ, ਕੀ ਕੀ ਤੇਰੇ ਪਿੱਛੇ ਆ ਰਿਹਾ ਸੀ, ਕੀ ਨਹੀਂ ਆ ਰਿਹਾ, ਕੋਈ ਤੈਨੂੰ ਪਤਾ ਲੱਗਦਾ?
ਹਾਂਜੀ।
ਇੰਨੇ ਇੰਨੀ ਆਵਾਜ਼ ਛੱਡੀ ਹੋਈ ਹੈ ਵੀ ਇੱਕ ਇੱਕ ਕਿਲੋਮੀਟਰ, ਅੱਧਾ ਅੱਧਾ ਕਿਲੋਮੀਟਰ ਤੇਰੀ ਆਵਾਜ਼ ਜਿਹੜੀ ਉਹ ਤੇਰੇ ਸਿਸਟਮ ਦੀ ਸੁਣਦੀ ਹੈ ਤੇਰੇ ਟਰੈਕਟਰ ਤੋਂ।
ਤੇ ਰੁਪਈਏ ਲੱਗੇ ਫਿਰ ਜੀ ਕਰਦਾ ਜੀ ਚਲਾਉਣ ਨੂੰ।
ਨਹੀਂ ਰੁਪਈਏ ਫਿਰ ਕਿਸੇ ਦਾ ਦੁੱਖ ਸੁੱਖ ਨਹੀਂ ਵੇਖਣਾ ਤੁਸੀਂ, ਇਹ ਨਹੀਂ ਦੇਖਣਾ। ਮੈਨੂੰ ਕਾਲ ਜਿਹੜੀ ਆਈ ਹੈ ਨਾ, ਮੈਂ ਹਲੇ ਡਿਊਟੀ ਆਉਣਾ ਸੀ ਜਦੋਂ ਮੈਂ ਤੈਨੂੰ ਉੱਥੇ ਦਾਣਾ ਮੰਡੀ 'ਚ ਮਿਲਿਆ, ਮੈਂ ਕਾਰ ਤੇਰੇ ਮਗਰ ਤਾਂ ਲਾਈ ਆ ਉਦੋਂ ਵੀ ਜਦੋਂ ਤੂੰ ਐਂਟਰ ਕਰ ਗਿਆ ਸੀਗਾ ਇੱਥੇ ਮੰਡੀ ਵਾਲੇ ਪਾਸੇ, ਨੇੜੇ ਨੇੜੇ ਆ ਗਿਆ ਸੀਗਾ।
ਹਾਂਜੀ ਹਾਂਜੀ।
ਮੈਨੂੰ ਐਂਬੂਲੈਂਸ ਦੇ ਡਰਾਈਵਰ ਦੀ ਕਾਲ ਆਈ ਹੈ, ਕਹਿੰਦਾ ਜੀ ਮੈਂ ਤਿੰਨ ਕਿਲੋਮੀਟਰ ਨਾ ਕਹਿੰਦਾ ਟਰੈਕਟਰ ਦੇ ਮਗਰ ਲਾਈ ਰੱਖੀ ਆ ਦਾ ਐਂਬੂਲੈਂਸ, ਮਰੀਜ਼ ਮੇਰੇ ਨਾਲ ਸੀਗਾ।
ਮੈਨੂੰ ਤਾਂ ਕੋਈ ਹਾਰਨ ਨਹੀਂ ਮਾਰਿਆ ਜੀ ਉਹਨਾਂ ਨੇ।
ਨਹੀਂ ਹਾਰਨ ਤੈਨੂੰ ਸੁਣਿਆ ਨਹੀਂ ਤੇਰੇ ਸਿਸਟਮ ਦੇ ਵਿੱਚ, ਤੂੰ ਮੇਰੇ ਕੋਲ ਦੀ ਲੰਘਿਆ, ਤੂੰ ਧਿਆਨ ਨਹੀਂ ਦਿੱਤਾ।
ਹਾਂਜੀ।
ਮੈਂ ਗੱਡੀ ਸਾਈਡ ਤੇ ਲਾ ਕੇ ਪਹਿਲਾਂ ਰੋਡ ਤੇ ਖੜਾ ਸੀਗਾ, ਦੇਖ ਰਿਹਾ ਸੀ ਤੈਨੂੰ, ਠੀਕ ਹੈ। ਉਹ ਕਹਿੰਦਾ ਜੀ ਮੇਰੀ ਢਾਈ ਤਿੰਨ ਕਿਲੋਮੀਟਰ ਇਹਨੇ ਸੁਣਿਆ ਹੀ ਨਹੀਂ, ਮਸਾਂ ਕਿਤੇ ਜਾ ਕੇ ਰਸਤਾ ਮੇਰੇ ਮੂਹਰੇ ਬੱਸ ਲੰਘੀ, ਬੱਸ ਦੇ ਮਗਰ ਮੈਂ ਜਿਹੜੀ ਉਹ ਐਂਬੂਲੈਂਸ ਲੰਘਾਈ।
ਠੀਕ ਹੈ, ਫਿਰ ਜਿੱਥੋਂ ਮੈਂ ਤੇਰੇ ਮਗਰ ਲੱਗਿਆ ਉੱਥੇ ਕੀ ਕੁਝ ਹੋਇਆ? ਦੋ ਤਿੰਨ ਵੈਨਾਂ ਨੇ ਤੇਰੇ ਮਗਰ ਜਿਹੜੇ ਹਾਰਨ ਵਜਾਏ ਸਕੂਲ ਵੈਨਾਂ ਨੇ, ਤੂੰ ਉਹ ਨਹੀਂ ਦੇਖਿਆ ਛੋਟੇ ਵੀਰ।
ਹਾਂਜੀ।
ਫਿਰ ਤੂੰ ਇੱਕ ਸ਼ਮਸ਼ਾਨ ਘਾਟ ਕੋਲ ਦੀ ਲੰਘਿਆ, ਉੱਥੇ ਘੱਟੋ ਘੱਟ ਪੰਜ ਸੱਤ ਸੌ ਬੰਦੇ ਬੁੜੀਆਂ ਦਾ ਇਕੱਠ ਸੀਗਾ।
ਮੈਂ ਤਾਂ ਜੀ ਦੇਖੋ ਬਾਹਰਲੇ ਪਿੰਡੋਂ ਹਨਾ ਜੀ, ਮੈਨੂੰ ਤਾਂ ਹੁਣ ਇਹ ਪਤਾ ਹੀ ਨਹੀਂ ਲੱਗਦਾ ਕਿਹੜੇ ਪਿੰਡ 'ਚ ਕਿੱਥੇ ਸ਼ਮਸ਼ਾਨ ਘਾਟ ਆ ਤੇ ਕਿੱਥੇ ਗੁਰੂ ਘਰ ਆ ਜੀ।
ਹੁਣ ਅੱਜ ਕੱਲ੍ਹ ਵੀਰ ਜੀ ਨਹੀਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ, ਖਾਸ ਕਰਕੇ ਦੂਜੇ ਪਿੰਡ ਦਾ ਖਾਸ ਕਰਕੇ ਵੀ ਪਤਾ ਨਹੀਂ ਲੱਗਦਾ ਗਾ ਵੀ ਕਿੱਥੇ ਏਜੰਸੀ ਵੀ ਆ।
ਭੈਣ ਜੀ ਨਹੀਂ ਪਤਾ ਲੱਗਦਾ, ਇਹਨੇ ਮੇਰੇ ਪਿੱਛੇ ਗੱਡੀ ਲਾਉਣ ਦੇ ਬਾਵਜੂਦ ਇਹਨੇ ਜਿਹੜਾ ਜਿਹੜੇ ਜਿਹੜੇ ਥਾਂ ਕ੍ਰਾਸ ਕੀਤੇ ਆ ਨਾ, ਤੂੰ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਉਹਦੇ ਕੋਲ ਦੀ ਲੰਘਿਆ, ਅੰਦਰ ਉੱਥੇ ਗੁਰਬਾਣੀ ਚੱਲੀ ਜਾਂਦੀ ਸੀ, ਤੇਰੇ ਸਾਊਂਡ ਸਿਸਟਮ ਦੇ ਅੰਦਰ ਵੀ ਆਵਾਜ਼ ਗਈ ਹੋਊ ਗੁਰਦੁਆਰਾ ਸਾਹਿਬ। ਕੋਈ ਬੰਦਾ ਕਿਤੇ ਕੋਈ ਮੰਦਿਰ ਦੇ ਵਿੱਚ ਹੈ, ਕੋਈ ਮਸਜਿਦ ਦੇ ਵਿੱਚ ਹੈ, ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਭੈਣ ਜੀ ਕਿਉਂ ਜੀ ਬੋਲੋ ਮਾਸੜ ਜੀ, ਮਾਸੜ ਬੋਲਦਾ ਕਿਉਂ ਨਹੀਂ ਕੁਛ?
ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਬੈਠੇ ਮੈਡਮ ਗੱਲ ਕਰੀਏ।
ਛੋਟੇ ਵੀਰ ਮੰਦਿਰ, ਮਸਜਿਦ, ਗੁਰਦੁਆਰਾ ਸਾਹਿਬ ਬਹੁਤ ਧਾਰਮਿਕ ਸਥਾਨਾਂ ਦੇ ਮੂਹਰ ਦੀ ਤੁਸੀਂ ਲੰਘਦੇ ਹੋਵੋਗੇ ਇੰਨੀ ਆਵਾਜ਼ ਛੱਡ ਕੇ।
ਹਾਂਜੀ।
ਸ਼ਮਸ਼ਾਨ ਘਾਟ ਦੇ ਕੋਲ ਦੀ ਜਦੋਂ ਲੰਘਿਆ ਨਾ ਤਾਂ ਧਿਆਨ ਧਿਆਨ ਨਹੀਂ ਦਿੱਤਾ ਹੋਣਾਗਾ, ਉੱਥੇ ਪੰਜ ਸੱਤ ਸੌ ਬੰਦੇ ਬੁੜੀਆਂ ਦਾ ਇਕੱਠ ਸੀਗਾ ਤੇ ਸ਼ਾਇਦ ਕੋਈ ਨੌਜਵਾਨ ਮੌਤ ਹੋਈ ਸੀ, ਉਹ ਰੋਈ ਕਰ ਲਾਈ ਜਾਂਦੇ ਆ ਤੇ ਤੇਰਾ ਡੀਜੇ ਸਿਸਟਮ ਵੱਜਦਾ ਜਾਂਦਾ ਉੱਥੋਂ ਕੋਲ ਦੀ।
ਦਿਮਾਗ 'ਚ ਹੀ ਨਹੀਂ ਆਈ ਜੀ ਇਹ ਚੀਜ਼, ਅੱਗੇ ਤੋਂ ਮੈਂ ਨਿਗਾਹ ਰੱਖੂੰ, ਇਹ ਮਾਫੀ ਮੰਗਦਾ ਜੀ ਤੁਹਾਡੇ ਤੋਂ।
ਦਿਮਾਗ 'ਚ ਤਾਂ ਤੇਰੇ ਆ ਜੂਗੀ ਜੇ ਤੇਰੇ ਛਿੱਤਰ ਪਏ ਹੈਂ।
ਨਹੀਂ ਚਲੋ ਕੋਈ ਨਹੀਂ, ਕੇਵਲ ਮੁੰਡਾ ਪੜ੍ਹਿਆ ਲਿਖਿਆ, ਉਹਨੇ ਵਧੀਆ ਗੱਲ ਕੀਤੀ ਹੈ ਹਨਾ। ਉੱਥੇ ਰੌਣਕ ਲਾਉਣ ਹੋਈ ਜਾਂਦਾ, ਤੇਰਾ ਡੀਜੇ ਵੱਜੀ ਜਾਂਦਾ। ਸਭ ਤੋਂ ਵੱਡੀ ਗੱਲ ਮੈਨੂੰ ਦੁੱਖ ਇਸ ਗੱਲ ਦਾ ਲੱਗਿਆ ਵੀ ਇੱਕ ਐਂਬੂਲੈਂਸ ਦੇ ਡਰਾਈਵਰ ਦੀ ਕਾਲ ਆਉਣੀ ਵੀ ਯਾਰ ਮੇਰੀ ਤਿੰਨ ਚਾਰ ਕਿਲੋਮੀਟਰ ਇਹਨੇ ਮੇਰਾ ਹਾਰਨ ਹੀ ਨਹੀਂ ਸੁਣਿਆ, ਹੂਟਰ ਹੀ ਨਹੀਂ ਸੁਣਿਆ ਮੇਰਾ ਇਹਨੇ ਇੰਨੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਅੱਜ ਕੱਲ੍ਹ ਦੇ ਬੱਚੇ ਸੁਣਦੇ ਕਰਦੇ, ਇਹਨੇ ਕਿਹੜਾ ਵਿਚਾਰੇ ਨੇ ਕਤਲ ਕਰ ਲਿਆ ਵੀ ਜਿਹੜਾ ਤੁਹਾਨੂੰ ਇੱਥੇ ਸੱਦਣਾ ਪਿਆ ਹੈ।
ਭੈਣ ਜੀ ਕਮਾਲ ਹੈ, ਤੁਸੀਂ ਇਹਨੂੰ ਛਡਾਉਣ ਆਏ ਹੋ, ਇਹਨੂੰ ਸਮਝਾਉਣ ਆਏ, ਤੁਸੀਂ ਵੱਡੇ ਹੋ, ਮਾਂ ਪਿਓ ਦੀ ਥਾਂ ਮਾਸੀ ਹੈ ਮਾਸੜ ਹੈ ਤੁਸੀਂ।
ਚਲੋ ਜਨਾਬ ਕੋਈ ਗੱਲ ਨਹੀਂ, ਗਲਤੀ ਹੋ ਗਈ ਬੱਚੇ ਤੋਂ।
ਐਵੇਂ ਗਲਤੀ ਹੋ ਗਈ ਜਦੋਂ ਕੋਈ ਗੱਲ ਹੀ ਨਹੀਂ ਉਹਨੇ ਕੀਤੀ ਗਈ ਹੈ। ਹੁਣ ਉਹ ਤਾਂ ਆਪਦੇ ਨਿਆਣਾ ਮੂੰਹ ਧਿਆਨ ਆਈ ਜਾਂਦਾ।
ਉਹ ਉਹ ਚੱਲ ਤੂੰ ਚੁੱਪ ਕਰਕੇ ਬੈਠ।
ਨਹੀਂ ਤੇ ਫਿਰ ਇਹਦੇ ਤੇ ਭੈਣੇ ਕਾਰਵਾਈ ਵੀ ਹੈਗੀ, ਫਿਰ ਮੈਂ ਪਾ ਦਿਆਂ ਉਹ ਜਿਹੜਾ ਰੋਡ ਦੇ।
ਤੇ ਕਾਰਵਾਈ ਜਿਹੜੇ ਇੰਨਾ ਕੁ ਚਿੱਟਾ ਵੇਚੀ ਜਾਂਦੇ, ਚਿੱਟਾ ਲਾਈ ਜਾਂਦੇ, ਮੋੜਾਂ ਤੇ ਖੜ ਕੇ ਸਿਗਰਟਾਂ ਬੀੜੀਆਂ ਪੀ ਜਾਂਦੇ, ਨਸ਼ੇ ਨੂੰ ਪ੍ਰਮੋਟ ਕਰਦੇ, ਉਹਨਾਂ ਤੇ ਧਿਆਨ ਦਿਓ ਖਾਂ।
ਮੈਨੂੰ ਬੇਬਾ ਹਲੇ ਚਾਰ ਦਿਨ ਹੋਏ ਇੱਥੇ ਜੁਆਇਨਿੰਗ ਕੀਤੇ ਨੂੰ, ਚਾਰ ਦਿਨਾਂ ਦੇ ਵਿੱਚ ਮੈਨੂੰ ਇੱਕ ਕੇਸ ਵਿਖਾ ਦੇ ਇੱਥੇ ਵੀ ਜਿਹੜਾ ਕੋਈ ਚਿੱਟੇ ਦਾ ਹੋਵੇ। ਜਿੱਥੇ ਮੈਂ ਜਾਵਾਂ ਮੈਂ ਸਾਰੇ ਥਾਵਾਂ ਤੇ ਕੰਟਰੋਲ ਕਰਦਾ ਭੈਣ ਮੇਰੀ ਇਹ ਹਰ ਇੱਕ ਚੀਜ਼ ਤੇ। ਇਹ ਨਹੀਂ ਗੱਲ ਵੀ ਜਵਾਕ ਨੂੰ ਤੁਸੀਂ,
ਇਹ ਤਾਂ ਹੁਣ ਨਾ ਕੋਈ ਨਸ਼ਾ ਨਾ ਪਤਾ, ਇਹਦੇ ਚਿਹਰੇ ਵੱਲ ਵੇਖੋ, ਕੋਈ ਨਸ਼ਾ ਪਤਾ ਕਰਦਾ ਵੀ ਜੇ ਤੁਸੀਂ ਕਹੋ ਵੀ ਖਣੀ ਕੋਈ
ਮੈਂ ਕਦੋਂ ਗੁਰਪ੍ਰੀਤ ਇੱਕ ਮਿੰਟ ਭੈਣ ਜੀ ਇੱਕ ਮਿੰਟ ਚੁੱਪ ਕਰੋ। ਗੁਰਪ੍ਰੀਤ ਮੈਂ ਤੈਨੂੰ ਕੁਛ ਮਾੜਾ ਚੰਗਾ ਕਿਹਾ ਉੱਥੇ? ਮੈਂ ਤੈਨੂੰ ਮੈਂ ਤੈਨੂੰ ਉੱਥੇ ਤੇਰਾ ਟਰੈਕਟਰ ਰੋਕ ਕੇ ਤੇਰਾ ਨੰਬਰ ਲਿਆ ਪਿਆਰ ਨਾਲ, ਮੈਂ ਤੈਨੂੰ ਕੋਈ ਝੜਕ ਮਾਰੀ ਕੋਈ ਕੁਛ, ਮੈਂ ਤੈਨੂੰ ਥਾਣੇਦਾਰੀ ਵਿਖਾਈ ਉੱਥੇ?
ਨਹੀਂ ਨਹੀਂ ਸਰ ਜੀ, ਬਿਲਕੁਲ ਨਹੀਂ। ਜੀ ਜੀ। ਨਹੀਂ ਨਹੀਂ ਸਰ, ਨਹੀਂ ਬਿਲਕੁਲ ਸਰ, ਤੁਸੀਂ ਤਾਂ।
ਠੀਕ ਹੈ, ਮੈਂ
ਤੁਸੀਂ ਤਾਂ ਇਹਨੂੰ ਐ ਚੱਕ ਲਿਆ ਜਿਵੇਂ ਮੰਡੀਰ ਖਾਨੇ 'ਚ ਹੁੰਦਾ ਹੈ ਵਿਚਾਰ।
ਕਿਹਨੇ ਚੱਕ ਕੇ ਲੈਂਦਾ ਸੱਦਿਆ ਚੱਕ ਕੇ ਲੈਂਦਾ ਤੈਨੂੰ?
ਨਹੀਂ ਸਰ ਜੀ, ਨਹੀਂ ਇਹ ਤਾਂ।
ਹੱਦ ਹੋ ਗਈ ਤੁਹਾਡੇ।
ਤੇ ਤੁਸੀਂ ਫੋਨ ਤੁਸੀਂ ਐ ਲਾਈ ਜਾਂਦੇ ਜਿਵੇਂ ਕੋਈ ਚੰਗਾ ਕਤਲ
ਉਹ ਚੱਲ ਤੂੰ ਚੁੱਪ ਕਰ,
ਅਸਲ ਭੈਣ ਮੇਰੀ
ਕੀਤਾ।
ਚੁੱਪ ਕਰ, ਚੁੱਪ ਕਰ।
ਅਸਲ ਪਤਾ ਕੀ ਹੈ, ਜਵਾਕ ਜਿਹੜੇ ਸਿਆਣੇ ਹੋ ਜਾਣ ਸਾਡੇ, ਜਿਹੜੇ ਤੁਹਾਡੇ ਵਰਗੇ ਮਾਂ ਪਿਓ ਨਾ, ਜਿਹੜੇ ਮਾਸੀਆਂ ਮਾਸੜ ਤੁਹਾਡੇ ਵਰਗੇ ਜਿਹੜੇ ਸ਼ਹਿ ਦਿੰਦੇ ਜਵਾਕਾਂ ਨੂੰ, ਅਸਲ ਜਵਾਕਾਂ ਦਾ ਬੇੜਾ ਗਰਕ ਹੀ ਇੱਥੋਂ ਦਾ, ਇੱਥੋਂ ਕੰਮ ਖਰਾਬ ਹੁੰਦਾ ਜਵਾਕਾਂ ਦਾ। ਨਸ਼ਿਆਂ ਤੇ ਲੱਗਦੇ ਆ, ਵੈਲ ਪੁਣੇ 'ਚ ਪੈਂਦੇ ਆ। ਕਿੱਥੇ ਤਾਂ ਤੁਸੀਂ ਥਾਣੇ ਬੈਠੇ ਹੋ, ਇਹ ਗੱਲ ਨੂੰ ਕਹਿਣੀ ਬਣਦੀ ਸੀ ਵੀ ਪੁੱਤ ਤੂੰ ਆਵਾਜ਼ ਸਲੋ ਰੱਖ ਲਾ, ਤੂੰ ਖੇਤ ਟਰੈਕਟਰ ਚਲਾਉਣਾ, ਉੱਥੇ ਤੇਰਾ ਭਾਣਜਾ ਹੈ, ਮਾਂ ਤੇ ਮਾਸੀ 'ਚ ਫਰਕ ਥੋੜਾ ਹੁੰਦਾ। ਤੂੰ ਉਹਨੂੰ ਸਮਝਾ ਵੀ ਪੁੱਤ ਤੂੰ ਸੜਕ ਤੇ ਸੱਠ ਸੱਤਰ ਕਿਲੋਮੀਟਰ ਤੋਂ ਐ ਡੀਜੇ ਛੱਡ ਕੇ ਲੈ ਜਿਵੇਂ ਵਿਆਹ ਦੇ ਵਿੱਚ ਡੀਜੇ ਲੱਗਿਆ ਹੁੰਦਾ।
ਤੇ ਹੁਣ ਸਫ਼ਰ ਵੀ ਤਾਂ ਵੀਰ ਜੀ ਉਹਨਾਂ ਨੇ ਨਿਭਾਉਣਾ ਹੀ ਸੀ ਸਫ਼ਰ ਕਰਨ।
ਇਹਨਾਂ ਵੱਲੋਂ ਸਰ ਜੀ ਮੈਂ ਵੀ ਸੌਰੀ ਮੰਗਦਾ। ਨਹੀਂ ਮਾਸੀ, ਕੋਈ ਗੱਲ ਨਹੀਂ, ਆਪਾਂ ਨੂੰ ਬੋਲਣਾ, ਮੈਂ ਸੌਰੀ ਮੰਗਦਾ ਜੀ ਇਹਨਾਂ ਵੱਲੋਂ ਵੀ, ਮੈਂ ਆਪ ਵੀ ਸੌਰੀ ਮੰਗਦਾ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰ।
ਤੂੰ ਤਾਂ ਮੁੰਡਾ ਪੜ੍ਹਿਆ ਲਿਖਿਆ ਸਿਆਣਾ ਹੈ, ਉਹ ਸਮਝਣਾ ਚਾਹੁੰਦਾ ਗੱਲ ਨੂੰ। ਮਾਂ ਪਿਓ ਦੇ ਪੈਰੋਂ ਕਹਾਣੀ ਵਿਗੜਦੀ ਸਾਰੀ। ਮੁੜ ਕੇ ਕਹਿੰਦੇ ਜਵਾਕ ਨਸ਼ੇ ਤੇ ਲੱਗ ਗਿਆ। ਨਸ਼ਾ ਵੇਚਣ ਵਾਲੇ ਵੀ ਮਾੜੇ, ਪੁਲਿਸ ਵੀ ਮਾੜੀ, ਨਸ਼ਾ ਰੋਕਦੀ ਨਹੀਂ। ਜਵਾਕ ਚੰਗੇ ਆ ਜਿਹੜੇ ਤੁਹਾਡੀ ਦੇਖ ਰੇਖ ਦੇ ਵਿੱਚ ਨਸ਼ਿਆਂ ਤੇ ਲੱਗ ਜਾਂਦੇ ਆ, ਵੈਲੀ ਬਣ ਜਾਂਦੇ ਆ, ਗੈਂਗਸਟਰ ਬਣ ਜਾਂਦੇ ਆ, ਪਤਾ ਨਹੀਂ ਕਿੱਥੇ ਕਿੱਥੇ ਅਵਾਰਾਗਰਦੀਆਂ ਕਰਦੇ, ਲੋਕਾਂ ਦੀਆਂ ਕੁੜੀਆਂ ਭਜਾ ਭਜਾ ਮੁੰਡੇ ਲੈ ਜਾਂਦੇ ਆ। ਉਦੋਂ ਸਿਆਣੇ ਬਣੋ ਥੋੜੇ ਜਿਹੇ, ਉਹੀ ਪੇਂਡੂ ਟੱਚ ਨਾ ਰੱਖੋ ਤੁਸੀਂ ਵੀ ਸਾਡੇ ਜਵਾਕ ਨੂੰ ਕਿਉਂ ਕਹਿੰਦਾ। ਮੈਂ ਪਿਆਰ ਨਾਲ ਸੱਦਿਆ ਨਾ ਤੈਨੂੰ।
ਜੀ ਜੀ ਸਰ, ਬਿਲਕੁਲ।
ਕੇਵਲ ਮੁੰਡੇ ਨੂੰ ਫੋਨ ਕੀਤਾ, ਤੂੰ ਕੋਈ ਮਾੜਾ ਸ਼ਬਦ ਵਰਤਿਆ ਇਹਨੂੰ?
ਨਹੀਂ ਜੀ ਨਹੀਂ।
ਕੋਈ ਮੁੰਡੇ ਨੇ ਮਾੜਾ ਸ਼ਬਦ ਵਰਤਿਆ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ।
ਤੇ ਹੁਣੇ ਤਾਂ ਉਹ ਤੇਰੇ ਨਾਲ ਦਾ ਵੀਰ ਜੀ ਕਹੀ ਜਾਂਦਾ ਸੀ ਕੈਸੇ ਡਾਂਗਾ
ਹੁਣ ਫਿਰ ਇੰਨਾ ਕੁ ਤਾਂ ਭੈਣੇ ਮੇਰੀ ਗੱਲ
ਉਹ ਕਮਾਲ ਹੋ ਗਈ ਦੱਸ।
ਫੇਰਾਂਗੇ, ਐ ਕਰਾਂਗੇ।
ਇੰਨਾ ਕੁ ਨਾ ਨਾ ਅਸੀਂ ਕਰੀਏ, ਇੰਨਾ ਕੁ ਨਾ ਅਸੀਂ ਕਰੀਏ ਤਾਂ ਸਾਡੇ ਸਿਰ ਤੇ ਨੱਚਣ ਲੱਗ ਪੈਣ ਲੋਕ। ਇੱਥੇ ਹੱਥ ਨੂੰ ਦਸ ਦਸ ਕਤਲ ਇੱਕ ਇੱਕ ਪਿੰਡ ਸ਼ਹਿਰ 'ਚ ਹੋ ਜਾਇਆ ਕਰਨ। ਜੇ ਇੰਨਾ ਕੁ ਅਸੀਂ ਨਾ ਰੱਖੀਏ, ਹੱਦ ਹੋ ਗਈ ਤੁਹਾਡੀ।
ਨਹੀਂ ਸਰ ਜੀ, ਮੈਂ ਸਰ ਵਧੀਆ ਜੀ ਸਰ, ਮੇਰੀ ਸਟੱਡੀ ਬਹੁਤ ਵਧੀਆ ਕੀਤੀ ਹੋਈ ਹੈ ਜੀ।
ਮੁੰਡਾ ਨਿਮਰਤਾ ਨਾਲ ਪੇਸ਼ ਆਈ ਜਾਂਦਾ।
ਮੇਰਾ ਵੀ ਸ਼ੌਂਕ ਸੀਗਾ ਜੀ ਮੈਂ ਵਰਦੀ ਪਾਉਣ ਦਾ ਜੀ, ਪਰ ਮੇਰਾ ਕੀ ਹੈਗਾ ਜੀ, ਇੱਕ ਤਾਂ ਥੋੜ੍ਹਾ ਜਿਹਾ ਕੱਦ ਕੰਨੀਓ ਮਾਰ ਪੈ ਗਈ ਜੀ ਮੈਨੂੰ।
ਓਏ ਹੋਏ, ਹਾਂ,
ਮੇਰੇ ਕੋਲੇ ਹੈਗੀ ਸੱਤਰ ਅੱਸੀ ਕਿੱਲੇ ਜੀ, ਚਾਰ ਪੰਜ ਟਰੈਕਟਰ ਜੀ ਆਪਣੇ।
ਓਕੇ, ਹਾਂ,
ਹੁਣ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਸਰ ਕੁਛ ਬਚਦਾ ਨਹੀਂ ਗਾ ਜੀ।
ਹੂੰ
ਠੀਕ ਹੈ ਜੀ। ਆ ਝੋਨਾ ਹੁਣ ਦੇਖ ਲਓ, ਸੱਤਰ ਅੱਸੀ ਕਿਲੋਮੀਟਰ ਤੇਲ ਬਾਲ ਕੇ ਇੱਥੇ ਮੈਂ ਵੇ- ਵੇਚਣ ਆਇਆ ਜੀ।
ਹੂੰ ਹੂੰ
ਝੋਨੇ ਦਾ ਝਾੜ ਬਹੁਤ ਘੱਟ ਗਿਆ ਜੀ, ਕਿੱਥੇ ਦਾ ਸੱਤਰ ਅੱਸੀ ਮਣ ਸੌ ਮਣ ਹੁੰਦਾ ਸੀਗਾ ਜੀ, ਹੁਣ ਉਹੀ ਸੱਠ ਪੈਂਹਠ ਮਣ ਰਹਿ ਗਿਆ ਜੀ।
ਹੂੰ ਹੂੰ
ਆ ਪੰਜਾਹ ਮਣ ਕਿੱਲੇ ਚੋਂ ਵੀਰ ਜੀ ਨਿਕਲਦਾ ਝੋਨਾ, ਤੇ ਉਹੀ ਗੱਲ ਸਰਕਾਰਾਂ ਨੇ ਉਦੋਂ ਲਹੂ ਪੀਤਾ ਹੈ।
ਹੂੰ। ਨਹੀਂ ਭੈਣ ਜੀ, ਮੈਂ ਸਹਿਮਤ ਹਾਂ।
ਵੇਲਾ ਇਹਨਾਂ ਦੇ ਪਿੰਡ ਉੱਥੇ ਵਿਕਿਆ ਨੀ ਝੋਨਾ ਤੇ ਇੱਥੇ ਲਿਆਉਣਾ ਪਿਆ। ਫਸਲਾਂ ਚੱਕ ਚੱਕ ਕੇ ਆਪ ਭਿਖਾਰੀ ਬਣਨਾ ਇਹਨਾਂ ਚੀਜ਼ਾਂ 'ਚ।
ਨਹੀਂ, ਮੈਂ ਸਮਝਦਾ ਜੀ, ਦੂਜੇ ਪੂਰੇ ਢੇਰੀ ਕਰਨੀ ਜਾ ਕੇ ਵੀ। ਮੈਨੂੰ ਪਤਾ ਇਸ ਗੱਲ ਦਾ ਵੀ ਝੋਨਾ ਪੰਜਾਹ ਰਹਿ ਗਿਆ, ਸੱਠ ਰਹਿ ਗਿਆ, ਪੈਂਹਠ ਰਹਿ ਗਿਆ। ਮੈਂ ਵੇਖਿਆ ਵੀ ਨੱਬੇ ਨੱਬੇ ਮਣ, ਸੌ ਸੌ ਮਣ ਝੋਨੇ ਝੜਦੇ ਰਹੇ ਆ ਜ਼ਿਮੀਂਦਾਰੇ ਦੇ ਵਿੱਚ ਕਿਸਾਨ।
ਉਹ ਵੀ ਜਿਹੜਾ ਮਾੜਾ ਮੋਟਾ ਝੋਨਾ ਬਾਈ ਜਾ ਕੇ ਦੂਜੇ ਪਾਸੇ ਜਾ ਕੇ ਵੇਚਣਾ ਪੈਂਦਾ, ਫਸਲ ਰਾਹਾਂ 'ਚ ਖਰਾਬ ਕਰਨਾ।
ਭੈਣ ਜੀ, ਸਾਨੂੰ ਸਾਰਾ ਪਤਾ ਹੈ, ਮੰਡੀਆਂ ਦੇ ਵਿੱਚ ਜਿਹੜੇ ਆ ਉਹ ਕਿਸਾਨ ਜਥੇਬੰਦੀਆਂ ਝੰਡੇ ਲੈ ਕੇ ਸੰਘਰਸ਼ ਕਰਦੀਆਂ, ਲੜਦੀਆਂ ਆ ਕੇ ਆੜ੍ਹਤੀਆਂ ਨਾਲ, ਇੰਸਪੈਕਟਰਾਂ ਨਾਲ, ਹਨਾ।
ਹੁਣ ਜੀ ਚਾਰ ਪੰਜ ਟਰੈਕਟਰ ਹੈ ਜੀ ਮੇਰੇ ਕੋਲੇ, ਠੀਕ ਹੈ ਜੀ।
ਹੂੰ
ਹੁਣ ਮੈਨੂੰ ਜੇ ਨਹੀਂ ਸਾਊਂਡ ਸਿਸਟਮ ਲਾ ਕੇ ਦਿੰਦਾ ਜੀ, ਹੁਣ ਮੁੰਡੇ ਜਿਹੜੇ ਕੰਮ ਕਰਦੇ ਜੀ ਉਹ ਚਲਾਉਂਦੇ ਨਹੀਂ ਜੀ ਟਰੈਕਟਰ।
ਹੂੰ।
ਮੈਂ ਸਾਰੇ ਮਿੱਟੀ ਤੇ ਲਾ ਰੱਖੇ ਜੀ, ਹੋਰ ਮੇਰੇ ਕੋਲ ਹੱਲ ਹੈ ਨਹੀਂਗਾ ਜੀ। ਹੁਣ ਸਰਕਾਰਾਂ ਵੀ ਲੋਕ ਵੀ ਬੈਠੇ, ਤੁਸੀਂ ਤਾਂ ਸਾਰਾ ਇੰਨਾ ਨਾ ਕਰੋ ਜੀ, ਹਨਾ।
ਨਹੀਂ, ਅਸੀਂ ਸਰਕਾਰਾਂ ਕਰੀ ਬੈਠੀਆਂ ਕੁਛ, ਮੈਂ ਸਮਝਦਾ ਅਸੀਂ ਕਿਹੜਾ ਯਾਰ ਦੱਖਣੀ ਅਫਰੀਕਾ ਚੋਂ ਆਏ ਆ ਗੁਰਪ੍ਰੀਤ ਛੋਟੇ ਵੀ, ਮੈਂ ਵੀ ਜੱਟਾਂ ਜ਼ਿਮੀਂਦਾਰਾਂ ਦਾ ਮੁੰਡਾ ਹੀ ਆ, ਮੈਂ ਸਮਝਦਾ ਕਿਸਾਨੀ ਨੂੰ।
ਮਾਫੀ। ਜੀ ਜੀ ਇਹ ਤਾਂ ਹੈ। ਹਾਂਜੀ
ਅਸੀਂ ਸਾਡੇ ਆਪ ਦੇ ਬਜ਼ੁਰਗਾਂ ਨੇ ਜਿਹੜਾ ਨਾ ਉਹ ਦੋ ਢਾਈ ਤਿੰਨ ਕਿੱਲਿਆਂ ਤੋਂ ਮਿਹਨਤਾਂ ਕਰ ਕਰਕੇ ਬਲਦਾਂ ਨਾਲ ਹਲ ਵਾਹ ਵਾਹ ਕੇ ਪੱਚੀ ਤੀਹ ਕਿੱਲੇ ਬਣਾਏ ਆ, ਪੜ੍ਹਾਈ ਲਿਖਾਈ ਕਰਾਈ ਆ। ਇਹ ਸੋਚਿਆ, ਉਹਨਾਂ ਨੇ ਵੀ ਇਹੀ ਆਖਿਆ ਵੀ ਕਿਸੇ ਨੌਕਰੀ, ਸਰਕਾਰੀ ਨੌਕਰੀ ਵਾਲੇ ਪਾਸੇ ਹੋ ਜਾਓ, ਇਧਰਲੇ ਪਾਸੇ ਤਾਂ ਨਾ ਸਰਕਾਰਾਂ ਬਖਸ਼ਣ, ਨਾ ਆੜ੍ਹਤੀਏ ਬਖਸ਼ਣ, ਨਾ ਇੰਸਪੈਕਟਰ ਬਖਸ਼ਣ।
ਜੀ। ਮੈਂ ਬਹੁਤ ਮਿਹਨਤ ਕੀਤੀ ਸਰ, ਮੈਂ ਬਹੁਤ ਮਿਹਨਤ ਕੀਤੀ ਸੀ ਵਰਦੀ ਪਾਉਣ ਵਾਸਤੇ ਸੀ, ਬਹੁਤ ਆਪਦੀ ਪ੍ਰੈਕਟਿਸ ਕੀਤੀ ਹੈ ਜੀ। ਪਰ ਆਹ ਮਾਸੜ ਜੀ ਬੈਠੇ, ਇਹਨਾਂ ਨੂੰ ਪੁੱਛ ਲਓ, ਮੈਂ ਹੁਣ ਵੀ ਮਿਹਨਤ ਬਹੁਤ ਕਰਦਾ,
ਹੂੰ
ਮੁੰਡਾ ਬਹੁਤ ਸਿਆਣਾ ਜੀ।
ਚਾਹੇ ਖੇਤੀ 'ਚ ਹੀ ਬਹਿ ਗਿਆ ਜੀ। ਮੈਂ ਖੇਤੀ 'ਚ ਪੈ ਕੇ ਮੈਂ ਟਰੈਕਟਰ ਤੇ ਡੈਕ ਜ਼ਰੂਰ ਲਵਾ ਰੱਖਿਆ ਜੀ, ਮੈਂ ਝੂਠ ਨਹੀਂ ਬੋਲਦਾ।
ਹੂੰ ਹੂੰ
ਸਾਊਂਡ ਵੀ ਚਲੋ ਮੈਂ ਮਾਫੀ ਮੰਗਦਾ ਜੀ ਉਸ ਚੀਜ਼ ਦੀ, ਮੈਂ ਹਾਂ ਤੇਜ਼ ਸੀਗਾ ਲਾ ਰੱਖਿਆ। ਮਿਹਨਤ ਦੇਖੋ ਜੀ, ਹੁਣ ਵੀ ਆਪਾਂ ਨੂੰ ਕੋਈ ਨਸ਼ਾ ਪੱਤਾ ਮੈਨੂੰ ਹੈ ਨਹੀਂ ਜੀ। ਮਿਹਨਤ ਮੈਂ ਬਹੁਤ ਕੀਤੀ ਜੀ। ਸਾਡੇ ਨਾ ਬਾਪੂ ਜੀ ਵਰਗਿਆਂ ਕੋਲੇ ਜੀ, ਦਾਦਾ ਜੀ ਵਰਗਿਆਂ ਕੋਲੇ ਕੋਈ ਆਹੀ ਅੱਠ ਦਸ ਕਿੱਲੇ ਸੀਗੇ ਜੀ।
ਹੂੰ
ਮਿਹਨਤ ਕਰ ਕਰਕੇ ਜੀ, ਆਹ ਮਾਸੜ ਜੀ ਨੂੰ ਪੁੱਛ ਲਓ ਕੋਲੇ ਬੈਠੇ ਜੀ, ਮਿਹਨਤ ਮੈਂ ਬਹੁਤ ਕਰਦਾ, ਸੱਤਰ ਅੱਸੀ ਕਿੱਲੇ ਹੀ ਬਣਾਏ ਜੀ। ਪਹਿਲਾਂ ਵੀ ਉਹ ਤੁਹਾਨੂੰ ਪਤਾ ਜੀ, ਹੁਣ ਬਜ਼ੁਰਗ ਜਿਹੜੇ ਜਾਂਗੀਏ ਪਾ ਕੇ ਹਨਾ, ਤੇ ਉਹ ਬਹੁਤ ਵੀ ਮਿਹਨਤ ਕੀਤੀ ਜੀ।
ਹੂੰ ਹੂੰ
ਮੈਂ ਵੀ ਆਪਦੇ ਵੱਲੋਂ ਜੀ, ਹੁਣ ਨੌਕਰੀ ਤਾਂ ਨਹੀਂ ਮਿਲੀ ਜੀ, ਠੀਕ ਹੈ, ਸਰਕਾਰ ਦੇ ਚਲੋ ਜਿਵੇਂ ਉਹਨਾਂ ਦੀਆਂ ਰੱਖੀਆਂ ਜੀ ਕੰਡੀਸ਼ਨਾਂ ਹਨਾ, ਪਰ ਪਰ ਮੈਂ ਜੀ ਆਪਦੇ ਮਿਹਨਤ ਕਰਕੇ ਸੱਤਰ ਅੱਸੀ ਕਿੱਲਿਆਂ ਤੇ ਆਪਦੀ ਖੇਤੀ ਲਿਆਏ ਜੀ।
ਹੂੰ। ਬਿਲਕੁਲ।
ਆਹ ਮੇਰੇ ਤੋਂ ਜ਼ਰੂਰ ਗਲਤੀ ਹੋਈ ਜੀ, ਜਿਹੜੇ ਮੈਂ ਸਾਊਂਡ ਸਿਸਟਮ ਲਵਾਇਆ।
ਬਸ ਛੋਟੇ ਵੀਰ,
ਜੇ ਨਹੀਂ ਲਵਾਉਂਦਾ ਜੀ ਤਾਂ ਮੇਰੇ ਜਿਹੜੇ ਬੰਦੇ ਰੱਖੇ ਹੋਏ ਉਹ ਕੰਮ ਨਹੀਂ ਕਰਦੇ ਜੀ।
ਮੈਂ ਸਮਝਦਾ ਉਸ ਗੱਲ ਨੂੰ। ਦੇਖੋ ਹੁਣ ਮੇਰੀ ਇੱਕ ਗੱਲ ਤੇ ਧਿਆਨ ਦਿਓ, ਬਾਈ ਜੀ ਤੁਸੀਂ ਵੀ ਹਨਾ, ਬੱਚਾ ਤੁਹਾਡੇ ਕੋਲ ਚੱਲ ਕੇ ਆਇਆ ਨਾ, ਮਾਸੜ ਮਾਸੀ ਜਿਹੜੇ ਹੁੰਦੇ ਆ ਮਾਂ ਪਿਓ ਹੀ ਹੁੰਦੇ ਆ।
ਹਾਂਜੀ ਹਾਂਜੀ।
ਮੁੰਡਾ ਪੜ੍ਹਿਆ ਲਿਖਿਆ, ਸਾਰੀ ਗੱਲ ਸਮਝਦਾ।
ਮੁੰਡਾ ਬਹੁਤ ਸਿਆਣਾ ਜੀ।
ਇੱਕ ਚੀਜ਼ ਦਾ ਗੁਰਪ੍ਰੀਤ ਛੋਟੇ ਵੀਰ ਧਿਆਨ ਰੱਖੀ, ਮੈਨੂੰ ਵਧੀਆ ਲੱਗਿਆ ਤੇਰੇ ਨਾਲ ਮਿਲ ਕੇ ਵੀ ਇੱਕ ਤਾਂ ਰੋਡ ਤੇ ਜਾਂਦੇ ਆ, ਤੂੰ ਐਡਾ ਵੱਡਾ ਸਾਊਂਡ ਸਿਸਟਮ ਜਿਹੜਾ ਨਾ, ਉਹ ਪਹਿਲੀ ਗੱਲ ਤਾਂ ਕੋਸ਼ਿਸ਼ ਕਰ ਵੀ ਮੇਨ ਹਾਈਵੇ ਜਿਹੜੇ ਹੈਗੇ ਜਿੱਥੇ ਟ੍ਰੈਫਿਕ ਚੱਲਣਾ ਉੱਥੇ ਤੂੰ ਇਹ ਨਾ ਚਲਾਵੇਂ।
ਹਾਂਜੀ। ਜੀ ਸਰ। ਜੀ। ਜੀ। ਨਾ ਚਲਾਓ, ਸੌਰੀ ਸਰ।
ਗੁਰਦੁਆਰਾ ਗੁਰਦੁਆਰਾ ਸਾਹਿਬ, ਮਸਜਿਦ, ਮੰਦਰ, ਧਾਰਮਿਕ ਸਥਾਨ ਕੋਈ ਵੀ ਆ ਗਿਆ, ਕੋਈ ਸ਼ਮਸ਼ਾਨ ਘਾਟ ਤੈਨੂੰ ਪਤਾ ਲੱਗਿਆ ਤੇਰੇ ਪਿੰਡ ਦਾ ਜਾਂ ਕਿਤੇ ਕੋਲੋਂ ਲੰਘ ਰਿਹਾ ਤੂੰ,
ਸਰ ਮੈਂ ਤੁਹਾਡੀ ਪੂਰੀ ਗੱਲ ਹੀ ਫੋਲੋ ਕਰਕੇ ਜੀ, ਮੈਂ ਆਪਦੇ ਖੇਤੀ ਤੋਂ ਬਿਨਾਂ ਜੀ, ਜੇ ਖੇਤ ਦੇ ਵਿੱਚ ਆ ਜਾਂ ਮੈਂ ਆਪਦਾ ਮਿੱਟੀ ਦੇ ਵਿੱਚ ਲਾ ਰਿਹਾ ਤਾਂ ਇਹ ਸਾਊਂਡ ਸਿਸਟਮ ਚੱਲੂਗਾ, ਸੜਕ ਤੇ ਮੈਂ ਨਹੀਂ ਚਲਾਉਂਗਾ ਜੀ।
ਹਾਂ ਦੇਖੋ ਬਸ ਜਿਹੜੀਆਂ ਥਾਵਾਂ ਤੇਰੇ ਮਿੱਤਰ ਪੜ੍ਹੇ ਲਿਖੇ ਹੋਰ ਵੀ ਨਾਲ ਖੇਤੀਬਾੜੀ ਕਰਦੇ ਹੋਣਗੇ, ਉਹਨਾਂ ਨੂੰ ਵੀ ਇਹ ਗੱਲ ਸਮਝਾਓ।
ਜੀ ਜੀ ਜੀ।
ਪੁਲਿਸ ਜਿਹੜੀ ਹੈ ਨਾ, ਪੁਲਿਸ ਕਿੱਥੇ ਕਿੱਥੇ ਕੰਮ ਕਰੂਗੀ। ਹੁਣ ਐਂਬੂਲੈਂਸ ਦੀ ਕਾਲ ਆ ਗਈ ਡਰਾਈਵਰ ਦੀ ਵੀ ਦੇਖੋ ਜੀ ਆਹ ਟਰੈਕਟਰ ਚੱਲਿਆ ਇਸ ਪਾਸੇ ਤੋਂ ਤੇ ਉਹਨੇ ਮੈਨੂੰ ਰਾਹ ਨਹੀਂ ਦਿੱਤਾਗਾ, ਡੀਜੇ ਸਿਸਟਮ ਲਾਈ ਬੈਠਾ ਜੀ ਟਰੈਕਟਰ ਤੇ ਐਡਾ ਵੱਡਾ।
ਜੀ
ਜੇ ਅਸੀਂ ਨਹੀਂ ਕੁਝ ਕਰਦੇ ਤਾਂ ਐਂਬੂਲੈਂਸ ਵਾਲਾ ਵੀ ਤਾਂ
ਸਰ ਇਹੀ ਗਲਤੀ ਮੇਰੇ ਤੋਂ, ਚਲੋ ਮੈਂ ਮੰਨਦਾ ਜੀ, ਪਰ ਤੁਸੀਂ ਫਿਰ ਵੀ ਕਿੰਨਾ ਨਰਮ ਪੇਸ਼ ਆਏ ਜੀ ਮੇਰੇ ਨਾਲ।
ਮੈਂ
ਮੈਂ ਤਾਂ ਨਾ ਜੀ ਤੁਹਾਡਾ ਨੰਬਰ ਨਾਮ ਪਲੇਟ ਹੁਣ ਪੜ੍ਹੀ ਹੈ ਜੀ, ਤੁਹਾਡਾ ਤਾਂ ਨਾਮ ਹੀ ਬਹੁਤ ਵਧੀਆ ਜੀ। ਤੁਹਾਡਾ ਜਿੰਨੀ ਤੁਹਾਡੀ ਸਲਾਹਤਾ ਸੁਣੀ ਦੀ ਹੈ ਨਾ ਜੀ ਧਰਮ ਸਿੰਘ ਬਰਾੜ ਦੀ ਜੀ, ਮੈਂ ਅੱਜ ਦੀ ਕਿਸੇ ਅਫਸਰ ਦੀ ਸੁਣੀ ਨਹੀਂ ਸੀਗੀ ਜੀ।
ਮੈਂ ਛੋਟੇ ਵੀਰ ਸਖਤੀ ਕਿਸੇ ਤੇ ਕਰਦਾ ਹੀ ਨਹੀਂਗਾ। ਹੁਣ ਜੇ ਮੈਂ ਤੈਨੂੰ ਨਹੀਂ ਬੁਲਾਉਂਦਾ ਸੀ ਤਾਂ ਐਂਬੂਲੈਂਸ ਦਾ ਡਰਾਈਵਰ ਵੀ ਵਿਚਾਰਾ ਇੱਕ ਰੋਟੀ ਰੋਜੀ ਦੀ ਖਾਤਰ ਜਿਹੜਾ ਉਹ ਮੌਤ ਦੇ ਮੂੰਹ 'ਚ ਬੈਠਾ ਹੁੰਦਾ ਚੌਵੀ ਘੰਟੇ, ਕਿਸੇ ਦੀ ਜਾਨ ਬਚਾਉਣ ਦੀ ਖਾਤਰ ਆਪ ਦੀ ਜਾਨ ਜੋਖਮ 'ਚ ਪਾ ਕੇ ਉਹ ਕਿੰਨੀ ਗੱਡੀ ਫੈਂਟਦਾ ਭਜਾਉਂਦਾ, ਕਦੇ ਬਠਿੰਡੇ ਨੂੰ, ਕਦੇ ਲੁਧਿਆਣੇ ਨੂੰ, ਕਦੇ ਚੰਡੀਗੜ੍ਹ ਨੂੰ, ਹਨਾ।
ਬਿਲਕੁਲ ਸਰ। ਜੀ ਜੀ। ਜੀ। ਜੀ ਜੀ ਸਰ। ਹਾਂਜੀ ਹਾਂਜੀ। ਜੀ ਜੀ।
ਉਹਦੀ ਹੁਣ ਕਾਲ ਆ ਗਈ, ਜੇ ਮੈਂ ਉਹ ਤੇ ਕਾਰਵਾਈ ਨਹੀਂ ਤੈਨੂੰ ਬੁਲਾ ਕੇ ਕਰਦਾ ਸੀਗਾ ਤਾਂ ਫਿਰ ਅਗਲਾ ਕਹਿੰਦਾ ਦੇਖੋ ਜੀ ਮੈਂ ਤਾਂ ਕਿਸੇ ਦੀ ਜਾਨ ਬਚਾਉਣ ਵਾਸਤੇ ਆਪਦੀ ਜਾਨ ਜੋਖਮ 'ਚ ਪਾਈ ਬੈਠਾ, ਤੁਸੀਂ ਸੱਦ ਕੇ ਕਹਿੰਦੇ ਹੀ ਨਹੀਂ।
ਹਾਂਜੀ ਹਾਂਜੀ। ਜਾਨ ਬਚਾਉਣ। ਜੀ।
ਪੁਲਿਸ ਹਰੇਕ ਥਾਂ ਤੇ ਨਾ ਨਹੀਂ ਨਿਭ ਸਕਦੀ, ਨਫਰੀਆਂ ਘੱਟ ਆ ਸਾਡੇ ਕੋਲ ਥਾਣਿਆਂ 'ਚ, ਸਾਡੇ ਕੋਲ ਤਾਂ ਇੱਥੇ ਥਾਣੇ ਦੇ ਵਿੱਚ ਹੋਰ ਹੀ ਕੰਮ ਨਹੀਂ ਸੂਤ ਆਉਂਦੇ।
ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਮਾਫੀ ਚਾਹੁੰਦਾ ਮੈਨੂੰ ਸੱਦਣਾ ਪਿਆ, ਠੀਕ ਹੈ, ਸ਼ਾਇਦ ਤੁਹਾਨੂੰ ਤਕਲੀਫ ਹੋਈ ਹੋਵੇ ਇਸ ਗੱਲ ਨੂੰ, ਤੁਹਾਡਾ ਕੋਈ ਟਾਈਮ ਖਰਾਬ ਹੋਇਆ।
ਨਹੀਂ ਸਰ, ਤੁਹਾਡਾ ਮੈਨੂੰ ਤਾਂ ਜੀ ਭਾਵੇਂ ਤਕਲੀਫ ਵੀ ਹੋਈ ਹੋਈ, ਪਰ ਤੁਹਾਡਾ ਸੁਭਾਅ ਦੇਖ ਕੇ ਜੀ ਮੈਨੂੰ ਬਹੁਤ ਖੁਸ਼ੀ ਹੋਈ ਜੀ।
ਚਲੋ ਬਹੁਤ ਮਿਹਰਬਾਨੀ ਭੈਣ ਜੀ। ਤੁਹਾਡੇ ਕਿੰਨੇ ਬੱਚੇ ਆ?
ਦੋ ਆ ਜੀ।
ਇਸੇ ਉਮਰ ਦੇ ਹੀ ਹੈ?
ਹਾਂਜੀ, ਇਸੇ ਉਮਰ ਦੇ, ਸਾਲ ਸਾਲ ਇਹ ਤੋਂ ਵੱਡੇ।
ਜਿਹੜੀ ਗੱਲ ਆਉਂਦਿਆਂ ਸਾਰ ਆਖੀ ਸੀ ਨਾ ਵੀ ਹੋਰ ਬਹੁਤ ਕੁਝ ਹੋਈ ਜਾਂਦਾ, ਪੁਲਿਸ ਉਹ ਕੰਟਰੋਲ ਕਰੇ, ਜਵਾਕ ਨੂੰ ਡੀਜੇ ਵਜਾਉਣ ਤੋਂ, ਸਾਊਂਡ ਵਜਾਉਣ ਤੋਂ ਰੋਕਤਾ।
ਹਾਂਜੀ।
ਜਿਹੜੀਆਂ ਚੀਜ਼ਾਂ ਰੋਕਣ ਵਾਲੀਆਂ ਸੀ ਭੈਣ ਜੀ ਉਹੀ ਰੋਕਣ ਦੀ ਕੋਸ਼ਿਸ਼ ਕਰਦੇ ਆ। ਕਿਉਂ ਕਾਕੇ ਦੇ ਮਾਸੜ ਜੀ?
ਸਹੀ ਗੱਲ ਹੈ ਜੀ।
ਠੀਕ ਹੈ, ਬੱਚਿਆਂ ਨੂੰ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕਰੋ।
ਠੀਕ ਹੈ ਜੀ।
ਮੁੜ ਕੇ ਬਾਅਦ ਦੇ ਵਿੱਚ ਜਦੋਂ ਵਿਗੜ ਜਾਂਦੀ ਨਾ ਕਹਾਣੀ, ਜਾਂ ਤਾਂ ਨਸ਼ੇ ਕਰਨ ਲੱਗ ਪੈਂਦੇ, ਜਾਂ ਨਸ਼ੇ ਵੇਚਣ ਲੱਗ ਪੈਂਦੇ ਆ, ਜਾਂ ਗੁੰਡਾਗਰਦੀ 'ਚ ਵੜ ਜਾਂਦੇ ਆ, ਜਾਂ ਕਿਸੇ ਦੀਆਂ ਕੁੜੀਆਂ ਭਜਾ ਕੇ ਲੈ ਜਾਂਦੇ ਆ।
ਹਾਂਜੀ। ਹਾਂ।
ਉਦੋਂ ਫਿਰ ਤੁਹਾਡੇ ਵਰਗੇ ਮਾਂ ਪਿਓ ਆ ਕੇ ਆਂਦੇ ਵੀ ਪੁਲਿਸ ਲੱਭ ਕੇ ਲਿਆਵੇ, ਪੁਲਿਸ ਹਟਾਵੇ ਸਾਡੇ ਜਵਾਕ ਨੂੰ ਨਸ਼ੇ ਤੋਂ, ਪੁਲਿਸ ਹਟਾਵੇ ਸਾਡੇ ਜਵਾਕ ਨੂੰ ਗੁੰਡਾਗਰਦੀ ਤੋਂ। ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਪਹਿਲੇ ਮਾਸਟਰ, ਪਹਿਲੇ ਟੀਚਰ ਜਿਹੜੇ ਆ ਨਾ, ਉਹ ਮਾਂ ਪਿਓ ਆ ਭੈਣ ਮੇਰੀ।
ਠੀਕ ਹੈ।
ਤੇ ਜੇ ਤੁਸੀਂ ਸਪੋਰਟ ਕਰੋਗੇ ਨਾ ਗਲਤ ਵੀ ਸਾਡੇ ਜਵਾਕ ਨੂੰ ਕਿਉਂ ਸੱਦ ਲਿਆ, ਮੈਂ ਕੋਈ ਇਹਨੂੰ ਕੁੱਟਿਆ ਨਹੀਂ, ਮਾਰਿਆ ਨਹੀਂ, ਕੋਈ ਗਾਲ ਨਹੀਂ ਕੱਢੀ, ਮੈਂ ਪਿਆਰ ਨਾਲ ਸਮਝਾਉਣ ਵਾਸਤੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਹੈ।
ਬਿਲਕੁਲ ਸਰ। ਨਹੀਂ
ਠੀਕ।
ਠੀਕ ਹੈ, ਕੇਵਲ ਸਿਆਣਾ ਮੁੰਡਾ ਮਾਸੀ ਮਾਸੜ ਕੋਲ ਆਇਆ, ਠੀਕ ਹੈ, ਉਹਨਾਂ ਨੇ ਤਾਂ ਸੇਵਾ ਕਰਨੀ ਕਰਨੀ ਹੈ।
ਹਾਂਜੀ।
ਬਿਠਾ ਕੇ ਨਾ ਆਪਣੇ ਉੱਧਰ ਮੇਰੇ ਵਾਲੇ ਰੂਮ 'ਚ, ਠੀਕ ਹੈ।
ਕੋਈ ਗੱਲ ਨਹੀਂ।
ਮਾਸੀ ਠੀਕ ਹੈ, ਗਰਮ ਬੋਲ ਗਈ ਮਾੜਾ ਜਿਹਾ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਸੁਭਾਅ ਹੀ ਗਰਮ ਮੈਡਮ।
ਚਲੋ ਕੋਈ ਨਾ ਵੀਰੇ, ਹੁੰਦਾ ਹੀ ਆ ਮਾੜਾ ਮੋਟਾ।
ਤੂੰ ਕਿਵੇਂ ਕੱਢਦਾ ਸੁਭਾਅ ਗਰਮ ਨਾਲ?
ਉਹ ਬਸ ਟਾਈਮ ਪਾਸ ਤਾਂ ਕਰਨਾ ਹੀ ਹੁਣ ਜੀ।
ਟਾਈਮ ਪਾਸ ਹੀ ਕਰੇ।
ਚਲੋ ਵੀਰੇ, ਜੇ ਕੋਈ ਗਲਤੀ ਹੋ ਗਈ ਤਾਂ ਮਾਫ
ਸੱਜੀ ਦਾ ਬਾਲੇ ਭਗਤ
ਪਤਾ
ਕਰ ਦਿਓ।
ਬੰਦਾ ਜੀ ਬਾਈ, ਬਾਲੇ
ਉਹ
ਗੱਲ ਕੀ ਹੈ ਜੀ,
ਭਗਤ।
ਭੈਣ ਮੇਰੀ ਮਾੜਾ ਬੜਾ ਤਰਸ ਕਰਿਆ ਕਰੋ। ਬੰਦਾ ਉਹਨਾਂ ਸਰਕਾਰ ਤੋਂ, ਗੌਰਮੈਂਟ ਤੋਂ, ਮੁੱਖ ਮੰਤਰੀ ਤੋਂ ਨਹੀਂ ਡਰਦਾ ਜਿੰਨਾ ਘਰ ਵਾਲੀ ਤੋਂ ਡਰਦਾ ਵਿਚਾਰਾ। ਪਹਿਲੇ ਮੈਨੂੰ ਪਤਾ ਲੱਗ ਗਿਆ ਵੀ
ਮੈਂ ਤਾਂ ਜੀ ਬਹੁਤ ਡਰਦਾ।
ਇਹ ਤਾਂ ਬਾਲੇ ਭਗਤ ਬੰਦੇ ਜੀ।
ਬਹੁਤ
ਆਪਾਂ ਦਿਸੀ ਜਾਂਦਾ, ਸ਼ਕਲ ਤੋਂ ਦਿਸੀ ਜਾਂਦਾ।
ਹਾਂਜੀ।
ਚਲੋ ਕੋਈ ਗੱਲ ਨਹੀਂ।
ਸਹੀ ਗੱਲ।
ਕੇਵਲ ਵਧੀਆ ਤਰੀਕੇ ਨਾਲ ਚਾਹ ਪਾਣੀ ਪਿਆ ਕੇ ਭੇਜਣਾ, ਠੀਕ ਹੈ?
ਹਾਂਜੀ ਸਰ।
ਗੁਰਪ੍ਰੀਤ, ਇੱਕ ਨਹੀਂ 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 ਨਹੀਂ, ਇੱਥੇ ਇੱਥੇ ਰਿਹਾ ਕਰੋ।
ਨਹੀਂ ਨਹੀਂ ਸਰ, ਧੰਨਵਾਦ ਜੀ, ਚਾਹ ਪਾਣੀ ਨਹੀਂ ਜੀ ਬਸ।
ਮੇਰੀ ਗੱਲ ਸੁਣੋ, ਹਲੇ ਤੇਰੇ ਕੋਲ ਸਮਾਂ ਹੈਗਾ।
ਹਾਂਜੀ। ਨਹੀਂ ਜੀ।
ਜੇ ਤੇਰੀ ਤਮੰਨਾ ਹੈ ਨਾ ਵੀ ਤੂੰ ਭਰਤੀ ਹੋਣਾ, ਕੋਸ਼ਿਸ਼ ਨਾ ਛੱਡੀ।
ਜੀ ਮੈਂ ਤਾਂ ਜੀ ਹੁਣ ਮੈਨੂੰ ਤੁਹਾਡਾ ਨੰਬਰ ਮੇਰੇ ਕੋਲ ਆ ਗਿਆ ਜੀ, ਮੈਂ ਸਰ ਤੁਹਾਡੇ ਨਾਲ ਵਾਰਤਾਲਾਪ ਰੱਖਿਆ ਕਰੂੰਗਾ।
ਮੇਰੀ ਕਿਤੇ ਮੇਰੀ ਕਿਤੇ
ਬਾਕੀ ਸਰ ਮੈਂ ਨਸ਼ਿਆਂ ਦੇ ਮੈਂ ਵੀ ਬਹੁਤ ਖਿਲਾਫ ਹੈ ਜੀ। ਸਾਡੇ ਚਾਰ ਪੰਜ ਜਣੇ ਮੁੰਡਿਆਂ ਦੀ ਟੀਮ ਹੈ ਜੀ, ਠੀਕ ਹੈ ਜੀ।
ਹਾਂ,
ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਿੰਨਾ ਲੋਕਾਂ ਨੂੰ ਬਚਾ ਲਈਏ। ਅਸੀਂ ਇਸ ਚੀਜ਼ ਤੇ ਕੰਮ ਵੀ ਕਰਦੇ ਹਾਂ ਜੀ ਨਸ਼ਿਆਂ ਤੇ।
very good, very good, very
ਪਿੰਡ ਦੇ ਵਿੱਚ ਸਾਡੀ ਰੈਲੀ ਰੂਲੀ ਕੱਢਦੇ ਹਾਂ ਜਦੋਂ ਅਸੀਂ ਨਾਲ ਲੈ ਕੇ, ਬਹੁਤ ਸਾਥ ਦਿੰਦੇ ਜੀ ਲੋਕ।
good.
ਤੇ ਐਵੇਂ ਮੈਂ ਚਾਹੁੰਦਾ ਜੀ, ਮੈਂ ਤੁਹਾਨੂੰ ਜੇ ਕੋਈ ਇਸ ਚੀਜ਼ ਤੇ ਮੈਨੂੰ ਲੋੜ ਪੈਂਦੀ ਹੈ ਤਾਂ ਤੁਹਾਨੂੰ ਮੈਂ ਯਾਦ ਕਰੂੰਗਾ ਜੀ।
ਮੈਨੂੰ ਜਦੋਂ ਮਰਜ਼ੀ ਬੁਲਾ ਲਓ। ਬਹੁਤ ਵਧੀਆ, ਮਿਹਨਤ ਰੱਖੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ।
ਧੰਨਵਾਦ ਸਰ, ਧੰਨਵਾਦ।
ਚੱਲ ਠੀਕ ਹੈ ਵੀਰ ਜੀ,
ਠੀਕ ਹੈ ਭੈਣ ਜੀ,
ਠੀਕ ਹੈ ਬਾਈ।
ਕੋਈ
ਠੀਕ
ਇਹਨਾਂ ਵੱਲੋਂ ਮੈਂ ਸੌਰੀ ਕਰਦਾ ਜੀ ਮਾਸੀ ਜੀ ਵੱਲੋਂ।
ਮਾਫ ਕਰ ਦਿਓ ਜੇ ਕੋਈ ਗਲਤ ਫਲਤ ਬੋਲਿਆ ਗਿਆ ਤਾਂ।
ਚਲੋ
ਧੰਨਵਾਦ।
ਠੀਕ ਹੈ, ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਜੀ।
ਚਲੋ, ਬਾਹਰ ਆ ਕੇ ਤਾਂ ਚੁੱਪ ਕਰ ਜਾ ਕਰ।